ਮਿੰਟੂ ਜੀ, ਇੱਕ ਬਾਬਾ ਹੋਰ ਹੈ ਜਿਹਦਾ ਕੋਈ ਗ੍ਰਹਿ ਕਲੇਸ਼ ਦਾ ਚੱਕਰ ਪਿਆ ਹੋਇਆ, ਪਰ ਉਹ ਇੰਨਾ ਚੱਕਰ ਪੈ ਗਿਆ ਵੀ ਬਾਬਾ ਜੀ ਬੈੱਡ ਤੇ ਪਹੁੰਚੇ ਹੋਏ ਨੇ। ਖੇੜੀ ਵਾਲੇ ਬਾਬਾ ਜੀ ਉਹਨਾਂ ਨੂੰ ਕਹਿੰਦੇ ਨੇ। ਇਹਨਾਂ ਦਾ ਕੀ ਮਸਲਾ ਪੈ ਗਿਆ?
ਉਹੀ ਤੇ ਗੱਲ ਹੈ। ਦੇਖੋ, ਖੇੜੀ ਵਾਲੇ ਬਾਬਾ, ਹੁਣ ਗੱਲ ਇਹ ਆ ਕਿ ਬਾਬੇ ਹੈ ਹੀ ਇੰਨੇ ਆ, ਇੱਕ ਬਾਹਰ ਚਲੇ ਗਿਆ, ਦੂਜਾ ਮੈਨੂੰ ਲੱਗਦਾ ਅੰਦਰ ਚਲੇ ਨਾ ਜਾਵੇ, ਉਹਦਾ ਡਰ ਆ,
ਹੂੰ ਹੂੰ ਆਹੋ, ਸਹੀ ਗੱਲ ਹੈ, ਜਿੱਦਾਂ ਦਾ ਉਹਨਾਂ ਦਾ ਮਸਲਾ ਜਿਹਾ ਪਿਆ ਹੋਇਆ।
ਜਿੱਦਾਂ ਦਾ ਮਾਹੌਲ ਬਣ ਗਿਆ।
ਜੀ
ਦੇਖੋ, ਗੱਲ ਇਹ ਆ ਕਿ ਮੈਂ ਨਾ ਆਪਾਂ ਬਹੁਤਾ ਨਹੀਂ ਜਾਣਦੇ, ਕਿਸੇ ਦੀ ਜ਼ਿੰਦਗੀ 'ਚ ਬਹੁਤਾ ਝਾਕਣਾ ਵੀ ਨਹੀਂ ਚਾਹੀਦਾ।
ਜੀ ਜੀ
2-3 ਸਾਲ ਪਹਿਲਾਂ ਬਹੁਤ ਵੀਡੀਓ ਵਾਇਰਲ ਹੋਈਆਂ ਤੇ ਉਹ ਕੱਲ ਮੈਂ ਜਦੋਂ ਦੇਖਿਆ ਟੈਲੀਵਿਜ਼ਨ, ਮੈਂ ਆਖਿਆ ਯਾਰ ਇਹ ਤੇ ਉਦੋਂ ਭਵਿੱਖਬਾਣੀਆਂ ਕਰਦੇ ਹੁੰਦੇ ਸੀ ਕਿ ਉਸ ਵੇਲੇ ਸ਼ਾਇਦ ਸਰਕਾਰ ਸੰਬੰਧੀ ਵੀ ਕੀਤੀਆਂ।
ਜੀ।
ਤਾਂ ਬਈ ਉਹਨਾਂ ਦਾ ਕੋਈ ਝਗੜਾ, ਪਰਿਵਾਰਕ ਝਗੜਾ।
ਹੂੰ
ਸੁਖਮ ਸਾਹਿਬ, ਮੈਂ ਵਿਅਕਤੀਗਤ, ਮੈਂ ਜਿਵੇਂ ਦੱਸਿਆ ਕਿ ਮੇਰਾ ਆਪਣਾ ਸੁਭਾਅ ਵੀ ਹੈ, ਮੈਂ ਬਹੁਤਾ ਨਹੀਂ ਜਾਂਦਾ।
ਜੀ ਜੀ
ਉਹ ਦੋਸ਼ ਉਹਦੇ ਤੇ ਲਾਈ ਜਾਂਦੇ, ਉਹ ਦੋਸ਼ ਉਹਦੇ ਤੇ ਲਾਈ ਜਾਂਦੇ, ਉਹ ਕਹਿੰਦੇ ਕਿ ਗੋਲੀ ਮਾਰਤੀ ਆ।
ਜੀ ਬਿਲਕੁਲ। ਹੂੰ
ਅੱਛਾ, ਕਮਾਲ ਦੀ ਗੱਲ ਹੈ ਯਾਰ, ਮੈਂ ਦੇਖਿਆ ਕਿ ਪਰਿਵਾਰਕ ਝਗੜਾ ਤੇ ਉਸ ਤੋਂ ਬਾਅਦ ਵੱਡੇ ਵੱਡੇ ਚੈਨਲ ਉਹਨੂੰ ਕਵਰ ਕਰ ਰਹੇ ਨੇ।
ਹੂੰ
ਯਾਨੀ ਮੈਨੂੰ ਨਾ ਇੱਕ ਮੇਰੇ ਉਮਰ ਤੋਂ ਛੋਟੇ ਆ ਦੋਸਤ, ਮੈਂ ਉਹਨਾਂ ਤੋਂ ਬਹੁਤ ਸਿੱਖਦਾ।
ਜੀ।
ਉਹਨਾਂ ਨੇ ਇੱਕ ਦਿਨ ਮੈਨੂੰ ਬੜੀ ਖੂਬਸੂਰਤ ਗੱਲ ਕਹੀ।
ਹੂੰ
ਉਹ ਕਹਿੰਦੇ ਯਾਰ ਇਸ ਦੇਸ਼ ਦੇ ਵਿੱਚ ਦੋ ਚੀਜ਼ਾਂ ਦਾ ਫਰਕ ਹੈ,
ਜੀ।
ਫੇਮਸ ਤੇ ਸਕਸੈਸਫੁਲ, ਇਹਨਾਂ ਦੋਨਾਂ ਦਾ ਬਹੁਤ ਫਰਕ ਹੈ।
ਬਿਲਕੁਲ। ਜੀ।
ਹੁਣ ਮੈਂ ਕੁਝ ਨਾਮ ਨਹੀਂ ਲਵਾਂਗਾ, ਉਹ ਤੁਸੀਂ ਆਪ ਹੀ ਦੇਖ ਲਓ, ਉਹ ਫੇਮਸ ਨੇ, ਉਹ ਫੇਮਸ ਨੇ, ਲੋਕ ਦੁਕਾਨਾਂ ਤੇ ਲੈ ਜਾਂਦੇ ਆ ਉਹਨਾਂ ਨੂੰ, ਮਤਲਬ ਕਿ ਮਸ਼ਹੂਰੀਆਂ ਕਰਵਾਉਂਦੇ ਆ।
ਹੂੰ ਜੀ। ਬਿਲਕੁਲ।
ਜਦ ਉਹਨਾਂ ਦਾ ਉਹ ਫੇਮ ਜਿਹੜਾ ਗੁਆਚ ਜਾਂਦਾ ਹੈ, ਉਹ ਕਿੱਥੇ ਚਲੇ ਜਾਂਦੇ ਆ, ਕਿੱਧਰ ਨੂੰ ਰੁੜ ਜਾਂਦੇ ਆ, ਕੋਈ ਸਾਰ ਨਹੀਂ ਲੈਂਦਾ।
ਹੂੰ ਜੀ।
ਤੇ ਜਿਹੜੇ ਸਕਸੈਸਫੁਲ ਹੈ ਟਾਟਾ ਵਰਗੇ, ਉੱਥੇ ਬੈਠੇ ਆ।
ਬਿਲਕੁਲ।
ਇਹ ਬੜੀ ਗੱਲ ਮੈਨੂੰ ਨਾ ਜਚੀ।
ਜੀ।
ਚਲੋ ਅੱਛਾ, ਹੁਣ ਫੇਮਸ ਕਰ ਦਿੱਤੇ ਤੇ ਬਾਅਦ ਦੇ ਵਿੱਚ ਜਦ ਇਸ ਤਰ੍ਹਾਂ ਦਾ ਕੋਈ ਰੌਲਾ ਪੈਂਦਾ, ਉਹੀ ਬੰਦੇ ਜਿਨ੍ਹਾਂ ਨੇ ਕਦੇ ਉਸ ਟਾਈਮ ਚੱਕਿਆ ਹੋਏਗਾ, ਉਹੀ ਹੁਣ ਥੱਲੇ ਜਾ ਕੇ ਨਾ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ ਆ, ਮੀਮ ਬਣਾਉਂਦੇ ਆ, ਚੁਟਕਲੇ ਬਣਾਉਂਦੇ ਆ, ਉਹ ਤੁਹਾਡੀਆਂ ਲੜਾਈਆਂ ਦਾ ਰਸ ਲੈਂਦੇ ਆ, ਨਜ਼ਾਰਾ ਲੈਂਦੇ ਆ।
ਹੂੰ ਬਿਲਕੁਲ ਬਿਲਕੁਲ। ਜੀ
ਸੋ ਇਸ ਕਰਕੇ ਇੱਥੋਂ ਤੱਕ ਤੇ ਆਉਣਾ ਹੀ ਨਹੀਂ ਚਾਹੀਦਾ। ਅੱਛਾ, ਉਹ ਬਾਬਾ ਖੇੜੀ ਕੇ ਨਾਂ ਗੁਰਵਿੰਦਰ ਸਿੰਘ ਹੈ ਉਹਨਾਂ ਦਾ, ਉਹ ਮਤਲਬ ਕਿ ਕਹਿ ਰਿਹਾ, ਮੈਂ ਇਸ ਕੇਸ ਤੇ ਜਿੰਨਾ ਕੁ ਬੋਲ ਸਕਦਾ ਮੈਂ ਦੱਸ ਦੇਣਾ, ਉਹ ਕਹਿ ਰਿਹਾ ਕਿ ਮੇਰੀ ਪਤਨੀ ਨੂੰ ਕਿਡਨੈਪ ਕਰਕੇ ਰੱਖਿਆ ਹੋਇਆ ਸੀਗਾ।
ਜੀ, ਗੁਰਵਿੰਦਰ ਸਿੰਘ। ਜੀ। ਹੂੰ ਹੂੰ
ਵੀ ਭਲਿਆ ਮਾਨਸਾ, ਜੇ ਇਸ ਤਰ੍ਹਾਂ ਦਾ ਮਾਮਲਾ ਹੈ ਤੇ ਪੁਲਿਸ ਲੈ ਕੇ ਜਾਓ ਜਦੋਂ ਤੁਹਾਡੀ ਅਣਬਣ ਆ।
ਬਿਲਕੁਲ। ਹੂੰ
ਦੂਜੀ ਗੱਲ ਇਹ ਹੈ ਕਿ ਹੁਣ ਉਹ ਕਹਿ ਰਿਹਾ ਕਿ ਮੈਂ ਇਕੱਲਾ ਆਇਆ ਸੀਗਾ, ਮੈਨੂੰ ਕੁੱਟ ਘੱਤਿਆ, ਮੇਰੀ ਲੱਤ ਵੀ ਟੁੱਟ ਗਈ, ਬਾਂਹ ਵੀ ਟੁੱਟ ਗਈ, ਦੰਦ ਵੀ ਟੁੱਟ ਗਏ।
ਜੀ।
ਤਗੜਾ ਹੈ ਯਾਰ, ਬੋਲੀ ਜਾਂਦਾ ਉਹ, ਨਹੀਂ ਤੇ ਇੰਨਾ ਕੁਛ ਥਾਂ ਥਾਂ ਤੋਂ ਸਪੇਅਰ ਪਾਰਟ ਟੁੱਟ ਗਿਆ ਹੋਵੇ ਤੇ ਬੰਦਾ ਇੰਨਾ ਯਾਰ ਗੜਕ ਕੇ ਬੋਲ ਲਵੇ, ਜਿਗਰਾ ਤਗੜਾ ਹੀ ਆ।
ਹੂੰ ਤੇ ਬੋਲਿਆ ਨਹੀਂ ਜਾਂਦਾ, ਸਹੀ ਗੱਲ ਹੈ। ਹੂੰ ਜੀ।
ਸੋ ਇਸ ਕਰਕੇ ਹੁਣ ਇਹ ਮਾਮਲਾ ਜਿਹੜਾ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੋਸ਼ਲ ਮੀਡੀਆ ਦਾ ਤਮਾਸ਼ਾ ਬਣ ਗਿਆ ਸੀ।
ਬਿਲਕੁਲ।
ਤਮਾਸ਼ਾ ਬਣ ਗਿਆ ਉਹ। ਮਤਲਬ ਕਿ ਗੁਰਵਿੰਦਰ ਸਿੰਘ ਖੇੜੀ ਨੇ ਆਪਦੀ ਗ੍ਰਸਤੀ ਸ਼ੁਰੂ ਕਰ ਲਈ ਸੀ, ਉਸ ਤੋਂ ਬਾਅਦ ਚਲੋ ਆਪਦੀ ਜ਼ਿੰਦਗੀ 'ਚ ਮੈਂ ਤਾਂ ਬਹੁਤ ਸਮਾਂ ਹੋ ਗਿਆ ਦੇਖਿਆ ਹੀ ਨਹੀਂ।
ਜੀ।
ਉਦੋਂ ਜ਼ਰੂਰ ਰੀਲਾਂ ਰੂਲਾਂ ਚੱਲਦੀਆਂ ਹੁੰਦੀਆਂ ਸੀਗੀਆਂ, ਅੱਜ ਤੋਂ ਨਾ 2-3 ਸਾਲ ਪਹਿਲਾਂ, ਮਤਲਬ ਕਿ ਇੰਟਰਵਿਊਜ਼ ਵਗੈਰਾ ਚੱਲਦੀਆਂ ਸੀਗੀਆਂ ਉਦੋਂ, ਚੋਣ ਚੋਣ ਤੋਂ ਪਹਿਲਾਂ ਸ਼ਾਇਦ ਕਾਫੀ ਜ਼ਿਆਦਾ ਸੀ ਮਾਮਲਾ।
ਹੂੰ। ਜੀ। ਹੂੰ। ਜੀ।
ਤਾਂ ਗੱਲ ਇਹ ਆ ਕਿ ਹੁਣ ਅਚਾਨਕ ਇਸ ਰੂਪ 'ਚ ਕਿ ਗ੍ਰਸਤੀ ਤੁਹਾਡੀ ਵਸਣ ਤੋਂ ਬਾਅਦ ਇਦਾਂ ਮਤਲਬ ਕਿ ਬਹੁਤ ਔਖਾ ਹੈ। ਉਹ ਜਿਹੜੀ ਕੁੜੀ ਆ ਉਹ ਹੁਣ ਕਿੱਧਰ ਜਾਵੇ?
ਹੂੰ, ਬਿਲਕੁਲ ਜੀ। ਹੂੰ, ਨਾ ਉੱਧਰ ਨਾ ਉੱਧਰ, ਸਹੀ ਗੱਲ ਹੈ ਜੀ।
ਉਹ ਉਹਦੇ ਤੇ ਦੋਸ਼, ਉਹ ਉਹਦੇ ਤੇ ਦੋਸ਼ ਆ, ਬਹੁਤ ਗੁੰਝਲਦਾਰ ਸਥਿਤੀ ਬਣ ਜਾਂਦੀ। ਜੇ ਨਿਬੇੜਾ ਕਰ ਸਕਦੇ ਆ ਤਾਂ ਭਾਈ ਆਪਦਾ ਕਰਕੇ ਘਰ ਵਸਾਉਣ।
ਆਹੋ, ਲੋਕਾਂ ਨੂੰ ਕਾਹਨੂੰ ਹਸਾਉਣਾ ਕਿ ਨਹੀਂ।
ਤੇ ਬਾਕੀ ਇਹ ਆ ਕਿ ਜੇ ਆਪਾਂ ਨੂੰ, ਮੈਂ ਤੇ ਇੱਕ ਚੀਜ਼ ਜਾਣਦਾ ਸਰ, ਜੇ ਤੁਹਾਡਾ ਦਿਲ ਮਿਲਿਆ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੇਰੀ ਪਤਨੀ ਨੂੰ ਸਾਹਮਣੇ ਲਿਆਓ, ਜਿਹੜੇ ਮੇਰੇ ਤੇ ਦੋਸ਼ ਲਾਉਂਦੇ ਆ ਉਹ ਆਪ ਦੱਸੇਗੀ।
ਜੀ।
ਜਦੋਂ ਤੁਹਾਡਾ ਇੰਨਾ ਪਿਆਰ ਹੈ, ਇੰਨਾ ਕਿਸੇ ਤੇ ਸਾਥੀ ਤੇ ਯਕੀਨ ਹੈ, ਇੰਨੀ ਮੁਹੱਬਤ ਹੈ ਤੁਹਾਡੀ, ਤੇ ਫਿਰ ਜੇ ਮੰਨ ਲਓ ਤੁਹਾਡੀ ਉਹਦੇ ਕਿਸੇ ਰਿਸ਼ਤੇਦਾਰ ਨਾਲ ਅਣਬਣਿਆ ਨੂੰ, ਉਹਨੂੰ ਹੱਥ ਜੋੜ ਦਿਓ।
ਹੂੰ ਹੂੰ ਹੂੰ। ਜੀ। ਜੀ।
ਜਿੱਥੇ ਨਹੀਂ ਤੁਹਾਡੀ ਕਦਰ ਉੱਥੇ ਜਾਣਾ ਛੱਡ ਦਿਓ, ਵੀ ਤੂੰ ਜਾ, ਮੈਂ ਨਹੀਂ ਜਾਣਾ।
ਬਿਲਕੁਲ ਬਿਲਕੁਲ।
ਇਹ ਵੀ ਤੇ ਇੱਕ ਰਸਤਾ ਹੈ ਨਾ।
ਜੀ।
ਅਸੀਂ ਆਪਦਾ ਜੀਵਨ ਸਾਥੀ ਥੋੜੀ ਛੱਡਣਾ ਕਿਸੇ ਦੇ ਮਗਰ।
ਬਿਲਕੁਲ ਬਿਲਕੁਲ।
ਤਾਂ ਮੈਂ ਇੱਕ ਐਸੇ ਵਿਅਕਤੀ ਨੂੰ ਵੀ ਜਾਣਦਾ, ਕੋਈ ਅਣਬਣ ਹੋਈ ਤੇ ਉਹਨੇ ਮੈਨੂੰ ਦੱਸਿਆ, ਮੇਰੇ ਤੋਂ ਉਮਰ 'ਚ ਵੱਡਾ ਸੀ, ਹੁਣ ਸੰਸਾਰ 'ਚ ਹੈ ਨਹੀਂ, ਕਾਫੀ ਸਮਾਂ ਪਹਿਲਾਂ ਦੱਸਿਆ।
ਜੀ। ਹੂੰ ਹੂੰ।
ਉਹਨੇ ਕਿਹਾ ਕਿ ਮੇਰੀ ਵਿਆਹ ਤੋਂ ਤੁਰੰਤ ਬਾਅਦ ਹੀ ਕੋਈ ਝਗੜਾ ਹੋ ਗਿਆ ਤੇ ਸਾਡੀ ਅਣਬਣ ਹੋ ਗਈ, ਦਿਲ ਸਾਡੇ ਨਹੀਂ ਮਿਲੇ ਸਹੁਰਾ ਪਰਿਵਾਰ, ਪਰ ਕਹਿੰਦਾ ਮੈਂ ਆਪਦੀ ਘਰ ਦੀ ਨੂੰ ਕਦੇ ਨਹੀਂ ਰੋਕਿਆ।
ਜੀ।
ਮੈਂ ਕਹਿੰਦਾ ਵੀ ਜਾ, ਜਦੋਂ ਵੀ ਤੇਰਾ ਜੀ ਕਰਦਾ, ਮੈਂ ਨਹੀਂ ਜਾਣਾ।
ਹੂੰ।
ਤੇ ਕਈ ਸਾਲ ਮੈਂ ਨਹੀਂ ਗਿਆ ਤੇ ਉਹ ਸਾਰਾ ਕੁਝ ਮੁੜ ਕੇ ਠੀਕ ਵੀ ਹੋ ਜਾਂਦਾ ਹੈ ਜਨਾਬ।
ਬਿਲਕੁਲ। ਜੀ। ਹੂੰ ਹੂੰ ਹੂੰ।
ਤਾਂ ਗੱਲ ਇਹ ਆ ਕਿ ਬਈ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਅਸੀਂ ਹੁਣ ਸਿਆਣੇ ਤੇ ਨਹੀਂ, ਸਾਡੇ ਵੀ ਘਰਾਂ 'ਚ ਇਹ ਚੱਲਦਾ ਬਈ, ਮੈਂ ਕਹਾਂ ਰਿਸ਼ਤੇਦਾਰੀਆਂ 'ਚ, ਘਰਾਂ 'ਚ ਸਭ ਚੱਲਦਾ।
ਜੀ।
ਉਹਨੂੰ ਹੈਂਡਲ ਕਰਨ ਦਾ ਇੱਕ ਤਰੀਕਾ ਹੁੰਦਾ ਹੈ, ਉਹ ਤਰੀਕਾਕਾਰੀ ਜ਼ਰੂਰ ਸੇ।
ਜੀ, ਰਿਸ਼ਤੇ ਬੜੇ ਸਮਝੌਤਿਆਂ ਨਾਲ ਹੀ ਚੱਲਦੇ ਆ ਜੀ, ਬਹੁਤ ਕੰਪਰੋਮਾਈਜ਼।
ਇਹ ਨਹੀਂ ਹੈ ਕਿ ਅਸੀਂ ਇੱਥੇ ਬੈਠੇ ਕਹੀ ਜੀ ਤੁਹਾਡੀ ਜ਼ਿੰਦਗੀ 'ਚ ਸਭ ਕੁਝ ਨਾਰਮਲ ਹੈ, ਕਤਈ ਨਹੀਂ, ਨਾ ਹੀ ਇਹ ਸਦੀਵੀ ਨਾਰਮਲ ਰਹਿ ਸਕਦਾ ਹੁੰਦਾ, ਪਰ ਇਹਨੂੰ ਐਦਾਂ ਤਮਾਸ਼ਾ ਬਣਾ ਕੇ ਲਿਆਉਣਾ ਠੀਕ ਨਹੀਂ ਹੈ ਮੇਰੇ ਖਿਆਲ ਨਾਲ।
ਹੂੰ, ਨਹੀਂ ਕਿਸੇ ਦੇ ਵੀ ਨਹੀਂ ਹੁੰਦਾ। ਜੀ। ਬਿਲਕੁਲ। ਹੂੰ ਹੂੰ ਹੂੰ।
ਤੇ ਜੇ ਨਿਬੇੜਾ ਬਈ ਕੋਈ ਕਰਵਾ ਸਕਦਾ ਕਰਵਾਓ, ਪਰ ਹੁਣ ਗੱਲ ਗੋਲੀਆਂ ਤੱਕ ਚਲੇਗੀ ਤਾਂ ਮੁਸ਼ਕਲ ਹੈ ਜੀ।
ਜੀ ਜੀ ਜੀ। ਕਮੈਂਟ ਪੜ੍ਹ ਲਈਏ ਜੀ ਕੁਛ। ਜਸਵੀਰ ਜੀ ਕਹਿ ਰਹੇ ਨੇ ਕਿ ਸੱਸ ਨੂੰ ਵੀ ਸ਼ਾਇਦ ਉਹਨਾਂ ਦੇ ਨੂੰ ਕੋਈ ਗੋਲੀ ਲੱਗੀ ਹੈ।
ਗੋਲੀ ਲੱਗੀ ਹੈ ਉਹਨੂੰ, 32 ਸੈਕਟਰ ਹਸਪਤਾਲ ਰੈਫਰ ਕੀਤਾ ਗਿਆ ਹੈ।
ਜੀ। ਹੂੰ।
ਖੇੜੀ, ਮੈਂ ਤਾਂ ਇੱਕ ਬਰਨਾਲੇ ਦੇ ਲਾਗੇ ਵੀ ਸ਼ਾਇਦ ਖੇੜੀ ਪੈਂਦੀ ਹੈ, ਇਹ ਮਲੇਰਕੋਟਲੇ ਦੇ ਕੋਲ ਹੈ, ਮੈਨੂੰ ਪਤਾ ਨਹੀਂ ਸੀ ਪਿੰਡ ਦਾ।
ਜੀ।
ਤੇ ਦੱਸਿਆ ਕਿ ਸਹੁਰੇ ਫਤਿਹਗੜ੍ਹ ਸਾਹਿਬ ਨੇ, ਲਾਗੇ ਲਾਗੇ ਹੀ ਹੋ ਗਿਆ, ਫਿਰ ਕੋਈ ਬਹੁਤਾ ਫਰਕ ਨਹੀਂ ਹੈਗਾ।
ਹੂੰ। ਜੀ ਜੀ ਜੀ।
ਤੇ ਹੁਣ ਉਹ ਰੈਫਰ ਕੀਤੀ ਔਰਤ। ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਨਾ ਕਿ ਗੋਲੀ ਫਿਰ ਕਿੱਥੋਂ ਚੱਲੀ ਆ, ਗੋਲੀ ਕਿਹਨੇ ਚਲਾਈ ਆ ਜੀ।
ਹੂੰ। ਬਿਲਕੁਲ। ਮੈਂ ਵੀ ਸੋਚ ਰਿਹਾ ਸੀ ਵੀ ਜਮਾਂ ਸ਼ਾਂਤੀ ਸ਼ਾਂਤੀ ਦਾ ਸੰਦੇਸ਼ ਦੇਣ ਵਾਲੇ ਜਿਹੜੇ ਬਾਬੇ ਹੁੰਦੇ ਉਹ ਸਭ ਤੋਂ ਪਹਿਲਾਂ ਗੋਲੀਆਂ ਗੋਲੀਆਂ ਚਲਾਉਂਦੇ, ਅੱਜ ਕੱਲ੍ਹ ਅਗਰੈਸਿਵ ਬਾਹਲੇ ਹੋ ਜਾਂਦੇ ਨੇ।
ਉਹ ਕੋਈ ਪਤਾ ਨਹੀਂ ਲੱਗਦਾ ਜੀ। ਗੱਲ ਇਹ ਹੈ, ਮੈਂ ਤੇ ਸਿੱਧੀ ਤੁਹਾਨੂੰ ਗੱਲ ਕਹੂੰਗਾ ਕਿ ਗੋਲੀ ਗਾਲੀ ਤਾਂ ਅੱਜ ਕੱਲ੍ਹ ਨਾ ਐਵੇਂ ਸੜਕ ਤੇ ਜਾਂਦਿਆਂ ਵੀ ਕਿਸੇ ਨਾਲ ਅੱਖਾਂ ਹੀ ਐ, ਤੁਸੀਂ ਤੁਹਾਡੇ ਭਾਵੇਂ ਡੇਲੇ ਹੀ ਵੱਡੇ ਵੱਡੇ ਹੋਣ, ਉਹ ਡੇਲਿਆਂ ਦੇ ਚੱਕਰ 'ਚ ਗੋਲੀ ਮਾਰ ਸਕਦਾ ਕਿ ਮੇਰੇ ਵੱਲ ਤੋਂ ਅੱਖਾਂ ਕੱਢਣ ਡਿਆ।
ਹੂੰ, ਜੀ ਜੀ ਜੀ।
ਇਸ ਕਰਕੇ ਹਾਲਤ ਇਹ ਬਣੀ ਪਈ ਹੈ ਸਾਡੇ ਇੱਥੇ ਦੀ।
ਬਿਲਕੁਲ ਬਿਲਕੁਲ। ਹੂੰ।
ਜੀ ਜੰਟ ਭਿੰਦਰ ਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ ਜੀ ਕੰਟਰੀਬਿਊਸ਼ਨ ਲਈ। ਮਿੰਟੂ ਜੀ, ਸਤਿੰਦਰ ਸਿੰਘ ਜੀ ਪੁੱਛ ਰਹੇ ਨੇ ਕਿ ਬ੍ਰੌਡਕਾਸਟ ਬਿਲਸ ਤੇ ਕੋਈ ਅਪਡੇਟ ਹੈ ਭਾਜੀ? ਤੇ ਇਹ ਅੱਜ ਆਪਣੇ ਕੋਲ ਖਬਰ ਵੀ ਹੈਗੀ ਹੈ ਤੇ ਬ੍ਰੌਡਕਾਸਟ ਬਿਲਸ ਨੂੰ ਕਹਿੰਦੇ ਇੱਕ ਵਾਰੀ ਇਹਨਾਂ ਨੇ ਫੇਰ ਲਮਕਾਤਾ ਹੈ।
ਹਾਂਜੀ ਹਾਂਜੀ, ਅੱਛਾ ਜੀ ਜੀ।
ਕੀ ਚੱਕਰ ਪੈ ਗਿਆ ਇਹਨਾਂ ਦਾ ਹੁਣ? ਪਹਿਲਾਂ ਤੇ ਬੜੇ ਕਾਹਲੇ ਜਿਹੇ ਹੋਏ ਪਏ ਸੀ ਵੀ ਛੇਤੀ ਛੇਤੀ ਲੈ ਕੇ ਆਈਏ।
ਦੇਖੋ, ਗੱਲ ਇਹ ਆ ਕਿ ਹੁਣ ਇਸ ਮਾਮਲੇ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਇਹ ਇੱਕ ਇਸ ਤਰ੍ਹਾਂ ਦਾ ਬਿੱਲ ਸੀ, ਇਹ ਤੁਹਾਡੇ ਤੇ ਮੇਰੇ ਨਾਲ ਜੁੜਿਆ ਸੀਗਾ ਵੀ ਕਿਸੇ ਵੇਲੇ ਵੀ ਅਸੀਂ ਕਹਿ ਸਕਦੇ ਹਾਂ ਕਿ ਵੀਰੇ ਤੁਹਾਨੂੰ ਹੁਣ ਸਤਿ ਸ੍ਰੀ ਅਕਾਲ, ਅਸੀਂ ਚੱਲੇ ਜੇ।
ਤੁਸੀਂ ਦੱਸਿਆ ਸੀ ਉਦੋਂ ਵੀ।
ਤੇ ਹੋ ਸਕਦਾ ਕਿ ਤੁਸੀਂ ਕਿਸੇ ਮੋੜ ਤੇ ਮੈਨੂੰ
ਮੌਕਾ ਵੀ ਨਾ ਮਿਲੇ ਕਈ ਵਾਰੀ ਹੈ।
ਤੁਸੀਂ ਬੈਗ ਲਟਕਾਈ ਆਪਦੇ ਸਕੂਲ ਨੂੰ ਜਾਂਦੇ ਮਿਲੋ ਤੇ ਮੈਂ ਉੱਥੇ ਹੋ ਸਕਦਾ ਕਿਤੇ ਬਈ ਕੋਈ ਰੇਹੜੀ ਲਾ ਕੇ ਖਲੋਤਾ ਹੋਵਾਂ, ਨਜ਼ਰ ਆਵੇ ਵੀ mintu gurusaria ਹੁੰਦਾ ਸੀਗਾ ਨਾ ਕਿਤੇ ਯੂਟਿਊਬਰ ਤੇ ਫਲਾਣਾ ਤੇ ਫਲਾਣਾ, ਆਹ ਵੇਖ ਲਓ ਜੀ ਵਿਚਾਰਾ ਹੁਣ ਇਦਾਂ ਖਲੋਤਾ।
ਜੀ ਜੀ।
ਇਹਨਾਂ ਨੇ ਐਸਾ ਕੰਮ ਕਰਤਾ ਸੀਗਾ।
ਹੂੰ ਹੂੰ
ਠੀਕ ਹੈ ਸਰ, ਇਹ ਖਰੜਾ ਇਹਨਾਂ ਨੇ ਪਿਛਲੇ ਸਾਲ ਬਣਾ ਲਿਆ। ਫਿਰ ਉਸ ਤੋਂ ਬਾਅਦ ਇਹੀ ਕਿ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਸੰਖੇਪ 'ਚ, ਇਹ ਭਾਵੇਂ ਤੁਸੀਂ ਇੰਸਟਾ ਤੇ ਕੰਟੈਂਟ ਕ੍ਰੀਏਟਰ ਹੋ, ਪੋਡਕਾਸਟ ਕਰਦੇ ਹੋ, ਰੈਗੂਲਰ ਪੋਸਟ ਲਿਖਦੇ ਹੋ, ਤਾਂ ਇਹਨਾਂ ਨੇ ਜਿਵੇਂ ਹੁਣ ਤੁਸੀਂ ਦੇਖੋ ਨਾ ਕਿ 90 ਦੇ ਦਹਾਕੇ 'ਚ ਬਈ ਉਹ ਸਾਰਾ ਕੁਝ ਜਿਹੜਾ ਹੈ ਨਾ ਲਾਗੂ ਹੁੰਦਾ ਜਦੋਂ ਪ੍ਰਾਈਵੇਟ ਚੈਨਲ ਆਉਣੇ ਸਟਾਰਟ ਹੋ ਗਏ, ਖਾਸ ਤੌਰ ਤੇ ਨਿਊਜ਼ ਚੈਨਲ।
ਜੀ ਜੀ। ਹੂੰ
ਨਹੀਂ ਤਾਂ ਪਹਿਲਾਂ ਦੂਰਦਰਸ਼ਨ ਸੀਗਾ ਨਾ ਸਰਕਾਰੀ, 7 ਵਾਲੀਆਂ ਖਬਰਾਂ, 7:10 ਵਾਲੀਆਂ ਖਬਰਾਂ, 8 ਵਾਲੇ ਸਮਾਚਾਰ, 8:30 ਵਾਲੇ, ਉਹ ਇਦਾਂ ਟਾਈਮ ਬਦਲਦੇ ਰਹਿੰਦੇ ਹੁੰਦੇ ਸੀ, ਉਹੀ ਆਉਂਦੇ ਹੁੰਦੇ ਸੀ ਇਕੱਲੇ ਰਮਨ ਕੁਮਾਰ।
ਜੀ। ਹੂੰ ਬਿਲਕੁਲ। ਜੀ ਜੀ।